ਕੌਡੀ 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 ਕੌਡੀ।
ਲਓ ਮਿੱਤਰੋ, ਆਪਣੀ ਜਾਨ ਜਿੰਦ ਜਾਨ। ਇੱਕ ਇਹ ਜਾਨ ਆ, ਇੱਕ ਜਿਹੜਾ ਟੈਟੂ ਬਣਾ ਲਿਆ ਨਾ ਸਿੱਧੂ ਭਾਈ ਦਾ, ਸਿਰਾ ਹੀ ਲਾਤੀ ਭਰਾ ਨੇ।
ਰੰਗ ਥੋੜਾ ਕਾਲਾ ਵੇਖਦਾ ਘਾਟਾ।
ਕੋਈ ਨਹੀਂ ਯਾਰ, ਇੰਨਾ ਹੀ ਬਹੁਤ ਆ ਤੂੰ ਬਣਾਇਆ ਬਾਬੇ। ਹਾਂ,
ਇਹ ਪੱਕਾ ਕਰਾ ਦੇਣਾ ਆਪਾਂ ਵੇਖੀ ਹੁਣ।
ਆਇਓ ਵੇ ਬਾਬੇ ਦੇ ਇੱਥੇ ਮਿਲਦੇ ਆ, ਆਜੋ ਮੇਰੇ ਭਰਾ ਸਾਰੇ। ਮੈਂ ਤੇ ਅੱਜ ਬਾਬੇ ਸ਼ਦੋਲੇ ਦੀ ਧਰਤੀ ਤੇ ਆਜੋ, ਬਾਬੇ ਸ਼ਦੋਲੇ ਦੀ ਧਰਤੀ ਤੇ ਮਿਲਾਂਗੇ, ਆਜੋ। ਕਿੱਦਾਂ ਫੇ? ਆ ਚੱਕ ਆ ਗਏ ਮੈਂ।
ਆ ਪਤਾ ਚੈੱਕ ਕਰੋ। ਹਾਂਜੀ, ਕੀ ਹਾਲ ਚਾਲ ਆ ਜੀ?
ਪੜਦਾ ਕਿੱਦਾਂ ਵੇ? ਪੜਦਾ
ਠੀਕ ਆ ਜੀ।
ਇਹ ਪੰਡਤ ਦਾ ਵੀ ਕੰਮ ਹੋਇਆ ਪਿਆ ਤੇ ਤੇਰੇ ਬੁਲਟ ਦਾ ਹੀ ਹੋਇਆ ਪਿਆ। ਜੋਤਾ ਭਾਈ।
ਉਧਰ ਸੁਨਿਆਰਾ ਪਾਇਆ ਵਾ।
ਇੱਧਰ ਲੱਗਣੇ ਘੋੜੇ,
ਇਹ ਲੰਗੇ ਘੋੜੇ ਸਾਰੇ ਇਕੱਠੇ ਕੀਤੇ ਆ। ਚਲੋ ਆਜੋ ਵੇ, ਇੱਥੇ ਲਾ ਦੂ।
ਟਿੱਬੇ ਵਾਲੀ ਗਰਾਊਂਡ ਨੇ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਸੀ ਤੇ ਆਹ ਗਰਾਊਂਡ ਹੋਈ ਟਿੱਬੇ ਵਾਲੀ ਗਰਾਊਂਡ ਨੇ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਸੀ।
ਆ ਇਹਨਾਂ ਦਾ ਮੈਚ ਹੋਣ ਲੱਗਾ, ਇੱਕ ਆ ਬਾਈ ਦਾ, ਇੱਕ ਉਹ। ਹਾਏ ਚੱਲ ਜਿੱਤ ਗਿਆ ਮੁੰਡਾ ਸਿਰਾਲਾ ਦੀ। ਪੜਦਾ ਇਹ ਕਿੱਦਾਂ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਹਿੰਦੇ ਮੇਰੇ ਟਾਈਮ ਆ ਟੂਰਨਾਮੈਂਟ ਤੇ ਆਇਆ ਨਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।